3 ਦਿਨ ਪਹਿਲਾਂ ਪੰਜਾਬ ਦੇ ਕਿਸਾਨ ਚੰਡੀਗੜ੍ਹ ਦੇ ਵਿੱਚ ਐਂਟਰ ਹੋਏ। ਇਹ ਤਸਵੀਰਾਂ ਬਿਲਕੁਲ ਸ਼ੰਭੂ ਬਾਰਡਰ ਜਾਂ ਟਿੱਕਰੀ ਬਾਰਡਰ ਦਾ ਭੁਲੇਖਾ ਪਾਉਂਦੀਆਂ ਨੇ, ਬਿਲਕੁਲ ਉਸੇ ਤਰ੍ਹਾਂ ਜਦੋਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ। ਹੁਣ ਇਹ ਸਵੇਰ ਦੀਆਂ ਤਸਵੀਰਾਂ ਨੇ ਕਿ ਆਖਰ ਕਿਸਾਨਾਂ ਦੀ ਸਵੇਰ ਕਿਸ ਤਰ੍ਹਾਂ ਬੀਤਦੀ ਹੈ, ਸਵੇਰੇ ਕਿਸ ਤਰ੍ਹਾਂ ਕਿਸਾਨਾਂ ਦਾ ਸ਼ਡਿਊਲ ਰਹਿੰਦਾ ਹੈ, ਕਿਸ ਤਰ੍ਹਾਂ ਚਾਹ ਪਾਣੀ ਲਈ ਤਿਆਰ ਹੁੰਦੇ ਨੇ, ਕਿੱਥੇ ਨਹਾਇਆ ਜਾਂਦਾ, ਕਿੱਥੋਂ ਦੁੱਧ ਪਾਣੀ ਆਉਂਦਾ, ਇਹ ਸਾਰੀ ਗੱਲਬਾਤ ਕਰਾਂਗੇ। ਟਰੈਕਟਰਾਂ ਦੇ ਉੱਪਰ ਹੀ ਕੱਪੜੇ ਸੁੱਕਣੇ ਪਾਏ ਹੋਏ ਨੇ। ਸਵੇਰੇ ਨਾਲ ਹੀ ਜਿਹੜਾ ਸਬਜ਼ੀ ਭਾਜੀ ਦਾ ਜਿਹੜਾ ਤਿਆਰ ਕਰਨਾ, ਉਸ ਦੀ ਵੀ ਜਿਹੜਾ ਕੰਮ ਸ਼ੁਰੂ ਹੋ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਕੇਂਦਰ ਤੋਂ ਬਾਅਦ ਹੁਣ ਪੰਜਾਬ ਸਰਕਾਰ ਨਾਲ ਮੱਥਾ ਲਾਇਆ। 3 ਦਿਨ ਪਹਿਲਾਂ ਪੰਜਾਬ ਦੇ ਕਿਸਾਨ ਚੰਡੀਗੜ੍ਹ ਦੇ ਵਿੱਚ ਐਂਟਰ ਹੋਏ। ਇਸ ਵਕਤ ਅਸੀਂ 34 ਸੈਕਟਰ ਮੇਲਾ ਗਰਾਊਂਡ ਦੇ ਵਿੱਚ ਮੌਜੂਦ ਹਾਂ। ਇਹ ਤਸਵੀਰਾਂ ਬਿਲਕੁਲ ਸ਼ੰਭੂ ਬਾਰਡਰ ਜਾਂ ਟਿੱਕਰੀ ਬਾਰਡਰ ਦਾ ਭੁਲੇਖਾ ਪਾਉਂਦੀਆਂ ਨੇ, ਬਿਲਕੁਲ ਉਸੇ ਤਰ੍ਹਾਂ ਜਦੋਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ। ਹੁਣ ਕਿਸਾਨ ਚੰਡੀਗੜ੍ਹ ਐਂਟਰ ਹੋਏ ਨੇ। ਕੱਲ ਕਿਸਾਨਾਂ ਨੇ ਚੰਡੀਗੜ੍ਹ ਦੇ ਵਿੱਚ ਰੋਸ ਮਾਰਚ ਕੀਤਾ, ਇੱਕ ਮਹਾਪੰਚਾਇਤ ਵੀ ਕੀਤੀ ਗਈ। ਹੁਣ ਇਹ ਸਵੇਰ ਦੀਆਂ ਤਸਵੀਰਾਂ ਨੇ ਕਿ ਆਖਰ ਕਿਸਾਨਾਂ ਦੀ ਸਵੇਰ ਕਿਸ ਤਰ੍ਹਾਂ ਬੀਤਦੀ ਹੈ। ਤਾਂ ਕਿਸਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਨਾਲ ਹੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਸਵੇਰੇ ਕਿਸ ਤਰ੍ਹਾਂ ਕਿਸਾਨਾਂ ਦਾ ਸ਼ਡਿਊਲ ਰਹਿੰਦਾ ਹੈ, ਕਿਸ ਤਰ੍ਹਾਂ ਚਾਹ ਪਾਣੀ ਲਈ ਤਿਆਰ ਹੁੰਦੇ ਨੇ, ਕਿੱਥੇ ਨਹਾਇਆ ਜਾਂਦਾ, ਕਿੱਥੋਂ ਦੁੱਧ ਪਾਣੀ ਆਉਂਦਾ, ਇਹ ਸਾਰੀ ਗੱਲਬਾਤ ਕਰਾਂਗੇ। ਟਰੈਕਟਰਾਂ ਦੇ ਉੱਪਰ ਹੀ ਕੱਪੜੇ ਸੁੱਕਣੇ ਪਾਏ ਹੋਏ ਨੇ। ਸਵੇਰੇ ਨਾਲ ਹੀ ਜਿਹੜਾ ਸਬਜ਼ੀ ਭਾਜੀ ਦਾ ਜਿਹੜਾ ਤਿਆਰ ਕਰਨਾ, ਉਸ ਦੀ ਵੀ ਜਿਹੜਾ ਕੰਮ ਸ਼ੁਰੂ ਹੋ ਗਿਆ। ਇੱਧਰ ਦੂਜੇ ਪਾਸੇ ਜਿਹੜੇ ਵੱਖ-ਵੱਖ ਜਿਹੜੇ ਪਿੰਡਾਂ ਤੋਂ ਵੱਖ-ਵੱਖ ਜਥੇਬੰਦੀਆਂ ਦੇ ਨਾਲ ਜਿਹੜੇ ਕਿਸਾਨ ਆਏ ਹੋਏ ਨੇ, ਉਹਨਾਂ ਵੱਲੋਂ ਚਾਹ ਤਿਆਰ ਕਰਕੇ ਦੂਸਰੇ ਕਿਸਾਨਾਂ ਨੂੰ ਪਿਆਈ ਜਾਂਦੀ ਹੈ। ਤੇ ਅੱਗੇ ਜਿਹੜਾ ਗੱਲ ਕਰ ਲਈ ਜਾਵੇ ਤਾਂ ਕਿਸਾਨ ਹਜੇ ਤਿਆਰ ਹੋ ਕੇ ਆਪ ਮੁਹਾਰੇ ਹੀ ਜਿਹੜਾ ਉਹ ਬੈਠੇ ਹੋਏ ਨੇ। ਕੀ ਇਹਨਾਂ ਦਾ ਪਲੈਨਿੰਗ ਰਹਿਣ ਵਾਲੀ ਹੈ ਔਰ ਅੱਗੇ ਕੀ ਹੋਵੇਗਾ, ਉਹ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਚਾਹ ਚੂ ਪੀ ਲਈ ਆ?
ਹਾਂ ਜੀ, ਜਮਾਂ ਡੱਕ ਕੇ ਮੌਜ ਮਾਰਦੇ ਆ। ਤਾਂ ਕਾਈ ਆਉਂਦੀ ਤਾਂ ਫੇਰ ਹੀ ਹੈ।
ਬਾਪੂ ਜੀ, ਕੀ ਅੱਜ ਦਾ ਪਲਾਨ ਰਹਿਣ ਵਾਲਾ?
ਹਾਂਜੀ, ਅੱਜ ਪੂਰੀ ਨਾਲ ਸਟੇ ਚੱਲੂਗੀ ਜਿੰਨਾ ਚਿਰ ਜੀ ਸਾਡਾ ਖੇਤੀ ਨੀਤੀ ਬਾਰੇ ਆਏ ਅਸੀਂ, ਜਿੰਨਾ ਚਿਰ ਖੇਤੀ ਨੀਤੀ ਲਾਗੂ ਕਰਵਾ ਕੇ ਜਾਵਾਂਗੇ।
ਅੱਜ ਦਾ ਕੀ ਪ੍ਰੋਗਰਾਮ ਹੈ?
ਸਾਡੀਆਂ ਮੰਗਾਂ ਨੇ, ਬਾਕੀ ਕੁਝ ਪੰਜਾਬ ਸਰਕਾਰ ਨਾਲ ਨੇ, ਕੁਝ ਸੈਂਟਰ ਸਰਕਾਰ ਨਾਲ ਨੇ, ਸਾਰੀਆਂ ਮੰਗਾਂ ਮਨਵਾ ਕੇ ਜਾਵਾਂਗੇ, ਓਨਾ ਚਿਰ ਜਾਂਦੇ ਨਹੀਂ ਅਸੀਂ। ਰਾਸ਼ਨ ਪਾਣੀ ਅਸੀਂ ਟਰੇਲੀਆਂ 'ਚ ਲੈ ਕੇ ਆਏ ਹਾਂ, ਸਾਰਾ ਕੁਝ ਆਪਣਾ ਪੱਕਾ ਰਾਸ਼ਨ ਪਾਣੀ, ਇੱਥੇ ਬੈਠੇ ਰਹਾਂਗੇ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ।
ਪਹਿਲਾਂ ਕਿਹਾ ਜਾ ਰਿਹਾ ਸੀ ਕਿ 5 ਤਰੀਕ ਤੱਕ ਜਿਹੜਾ ਧਰਨਾ ਚੱਲਣਾ।
ਨਹੀਂ, ਉਹ ਉੱਤੇ ਹੁਣ ਜੋ ਆਗੂਆਂ ਦੀ ਮੀਟਿੰਗ ਹੋਏਗੀ, ਅੱਗੇ ਤਾਂ 5 ਦਿਨਾਂ ਦਾ ਰੱਖਿਆ, ਬਾਕੀ ਉਹ ਅੱਗੇ ਐਲਾਨ ਕਰੂ ਜਥੇਬੰਦੀ ਜੋ ਮੋਰਚੇ ਦੀ ਮੀਟਿੰਗ ਹੋਊਗੀ। ਜੇ ਕੋਈ ਮੰਗ ਨਹੀਂ ਮੰਨੀ ਜਾਂਦੀ ਤਾਂ ਇਹ ਲੰਬਾ ਵੀ ਜਾ ਸਕਦਾ। ਇਹ ਹੁਣ ਆਗੂਆਂ ਦੀ ਮੀਟਿੰਗ ਹੋਊਗੀ ਜਦੋਂ, ਤੇ ਜੇ ਮੰਨਿਆ ਜਾਂਦਾ ਠੀਕ ਹੈ, ਨਹੀਂ ਅੱਗੇ ਵੀ ਡੇਟ ਦਿੱਤੀ ਜਾ ਸਕਦੀ ਹੈ ਮੋਰਚਾ।
ਤਾਂ ਬਿਲਕੁਲ 5 ਤਰੀਕ ਤੱਕ ਕਿਸਾਨਾਂ ਨੇ ਕਿਹਾ ਸੀ ਕਿ ਅਸੀਂ ਧਰਨਾ ਲਾਵਾਂਗੇ। ਕੱਲ ਜਿਹੜਾ ਖੇਤੀਬਾੜੀ ਮੰਤਰੀ ਨੂੰ ਮੰਗ ਪੱਤਰ ਸੌਂਪਿਆ ਗਿਆ ਔਰ 4 ਤਰੀਕ ਤੱਕ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲਣਾ, 5 ਤਰੀਕ ਨੂੰ ਜਥੇਬੰਦੀ ਦੀ ਦੁਬਾਰਾ ਮੀਟਿੰਗ ਹੋਣੀ ਹੈ। ਉਹ ਮੀਟਿੰਗ ਤੋਂ ਬਾਅਦ ਤੈਅ ਕੀਤਾ ਜਾਵੇਗਾ ਕਿ ਅੱਗੇ ਦੀ ਰਣਨੀਤੀ ਕੀ ਰਹਿਣ ਵਾਲੀ ਹੈ। ਦੂਜੇ ਪਾਸੇ ਚੱਲਦੇ ਹਾਂ, ਅੱਗੇ ਦਾ ਕੀ ਪ੍ਰੋਗਰਾਮ ਹੈ ਜੀ ਅੱਜ ਦਾ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਮੌੜ ਬਲਾਕ ਸਿਕੰਦਰ ਘੁੰਮਣ। ਲਗਾਤਾਰ ਅਸੀਂ 1 ਤਰੀਕ ਤੋਂ ਮੋਰਚਾ ਵਿੱਢਿਆ ਹੋਇਆ ਹੈ, ਪੱਕੇ ਮੋਰਚੇ। ਜੋ ਵੀ ਸਾਡੀ ਸੂਬੇ ਦੀ ਆਗੂ ਨੇ ਜੋ ਵੀ ਤੈਅ ਕਰਨਗੇ, ਆਉਣ ਵਾਲੀ ਜਿਹੜੀ ਨੀਤੀ ਘੜੀ ਜਾਊਗੀ, ਕਿਉਂਕਿ ਜਿਹੜੀ ਇਹ ਲੜਾਈ ਵਿੱਢੀ ਹੈ, ਇਹ ਦਿੱਲੀ ਦੇ ਕਾਨੂੰਨਾਂ ਨਾਲੋਂ ਵੱਡੀ ਲੜਾਈ ਹੈ।